ਉੱਘੇ ਕਮੇਡੀਅਨ ਅਤੇ ਅਦਾਕਾਰ ਸਵਰਗਵਾਸੀ ਜਸਵਿੰਦਰ ਸਿੰਘ ਭੱਲਾ ਦੀ ਟੀਮ ਤੇ ਪੰਜਾਬ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਦੇ ਵੱਲੋਂ ਕਪੂਰਥਲਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡ ਬਾਗੋਵਾਲ, ਕੰਮੇਵਾਲ ਤੇ ਬਾਊਪੁਰ ਦਾ ਦੌਰਾ ਕੀਤਾ ਗਿਆ। ਇਸ ਟੀਮ ਦੇ ਵਿੱਚ ਸ਼ਾਮਲ ਪੰਜਾਬ ਖੁਰਾਕ ਕਮਿਸ਼ਨ ਦੇ ਚੇਅਰਮੈਨ ਤੇ ਉੱਘੇ ਅਦਾਕਾਰ ਬਾਲ ਮੁਕੰਦ ਸ਼ਰਮਾ, ਡਾਕਟਰ ਭੱਲਾ ਦੇ ਪੁੱਤਰ ਉੱਘੇ ਅਦਾਕਾਰ ਪੁਖਰਾਜ ਭੱਲਾ, ਪੁੱਤਰੀ ਜੀਨੂ ਭੱਲਾ, ਨੂੰਹ ਦੀਸ਼ੂ ਭੱਲਾ ਤੇ ਪੰਜਾਬ ਟਾਊਨ ਪਲੈਨਿੰਗ ਵਿਭਾਗ ਦੇ ਸੇਵਾ ਮੁਕਤ ਡਾਇਰੈਕਟਰ MS Aujla ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਪੀੜਤ ਪਰਿਵਾਰਾਂ ਦਾ ਹਾਲ ਚਾਲ ਜਾਣਿਆ ਗਿਆ ਅਤੇ ਉਹਨਾਂ ਦਾ ਪੂਰਾ ਸਹਿਯੋਗ ਦੇਣ ਦਾ ਵੀ ਉਹਨਾਂ ਨੇ ਭਰੋਸਾ ਦਿੱਤਾ ਤੇ ਨਾਲ ਹੀ ਉਹਨਾਂ ਨੂੰ ਸਮੱਗਰੀ ਵੀ ਪਹੁੰਚਾਈ ਗਈ। ਆਓ ਸੁਣਦੇ ਹਾਂ ਜਸਵਿੰਦਰ ਭੱਲਾ ਦੇ ਪਰਿਵਾਰਕ ਮੈਂਬਰਾਂ ਨੇ, ਉਹਨਾਂ ਦੇ ਪੁੱਤਰ ਨੇ, ਉਹਨਾਂ ਦੀ ਨੂੰਹ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ।
ਹਾਲਾਤ ਤਾਂ ਜੀ ਜੱਗ ਜ਼ਾਹਰ ਨੇ, ਭਾਵੇਂ ਉਹ ਆਪਾਂ ਮਾਝੇ ਦਾ ਅਜਨਾਲਾ ਲੈ ਲਈਏ ਜੀ, ਗੁਰਦਾਸਪੁਰ ਲੈ ਲਈਏ, ਇੱਧਰ ਅੱਜ ਜਿੱਥੇ ਆਪਾਂ ਪਹੁੰਚੇ ਆ ਸੁਲਤਾਨਪੁਰ ਲੋਧੀ ਜੀ, ਤੇ ਮਤਲਬ ਦੇਖੇ ਨਹੀਂ ਜਾਂਦੇ। ਮਤਲਬ ਅੱਜ ਅਸੀਂ ਹੁਣ ਜਦੋਂ ਬੋਟ 'ਚ ਆ ਰਹੇ ਸੀਗੇ ਤਾਂ ਬਾਈ ਹੁਣਾਂ ਨੇ ਦੱਸਿਆ ਕਿ ਇੱਥੇ ਸੜਕ ਜਾਂਦੀ ਸੀਗੀ ਜਾਂ ਇੱਥੇ ਨਿੰਮ ਦਾ ਦਰਖਤ ਲੱਗਿਆ ਹੋਇਆ, ਲੋਕਾਂ ਦੀਆਂ ਪੈਲੀਆਂ ਅੰਦਰ ਨੇ। ਮਤਲਬ ਉਹ ਬਹੁਤ, ਮਤਲਬ ਚਲੋ ਸਾਡੇ ਲਈ ਤਾਂ ਦੁੱਖ ਜਿਹੜਾ ਚੱਲ ਹੀ ਰਿਹਾ ਉਹ ਚੱਲ ਹੀ ਰਿਹਾ, ਪਰ ਜਿਹੜਾ ਪੂਰੇ ਪੰਜਾਬ ਲਈ ਜੋ ਇਹ ਦੁੱਖ ਆ ਉਹ ਦੇਖਿਆ ਨਹੀਂ ਜਾਂਦਾ। ਪਰ ਇੱਕ ਚੀਜ਼ ਦੀ ਖੁਸ਼ੀ ਲਾ ਲਓ, ਹੌਸਲਾ ਲਾ ਲਓ, ਉਹ ਇਹ ਹੈ ਕਿ ਇੱਕ ਬੰਦੇ ਮਗਰ ਮੈਨੂੰ ਲੱਗਦਾ, ਜਿਵੇਂ ਅਜਨਾਲੇ ਸਾਈਡ ਮੇਰੀ ਕੱਲ੍ਹ ਗੱਲ ਹੋਈ ਸੀ ਤੇ ਇੱਕ ਬੰਦੇ ਮਗਰ 10-10 ਹਜ਼ਾਰ ਬੰਦਾ। ਸੋ ਉਹ ਮੈਨੂੰ ਲੱਗਦਾ ਇਹੀ ਹੌਸਲਾ ਆਪਾਂ ਨੂੰ ਅੱਗੇ ਤੱਕ ਲੈ ਕੇ ਜਾਊਗਾ ਜੀ ਤੇ ਇਸ ਕਰੋਪੀ ਚੋਂ ਨਿਕਲਣ ਲਈ ਇਹੀ ਮਦਦ ਕਰੂਗਾ ਆਪਣੀ।
ਕੀ ਪਬਲਿਕ ਨੂੰ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਇਹੀ ਹੈ ਜੀ ਕਿ ਸਾਰੇ ਹੀ ਕਹਿ ਚੁੱਕੇ ਨੇ ਵੈਸੇ ਤਾਂ, ਪਰ ਹੁਣ ਜਿੰਨਾ ਵੀ ਸਮਾਨ ਸੀ, ਚਾਹੇ ਉਹ ਰਾਸ਼ਨ ਆ, ਚਾਹੇ ਉਹ ਮੋਸਕੀਟੋ ਰਿਪੈਲੈਂਟਸ ਨੇ, ਚਾਹੇ ਦਵਾਈਆਂ ਨੇ, ਵੈਸੇ ਤਾਂ ਜਿੱਥੇ ਜਿੱਥੇ ਲੋੜ ਆ ਉੱਥੇ ਸਾਰਾ ਸਾਰਾ ਪਹੁੰਚ ਰਿਹਾ ਸਮੇਂ ਸਿਰ, ਪਰ ਮੇਨ ਜਿਹੜੀ ਜ਼ਰੂਰਤ ਆ ਉਹ ਪੈਣੀ ਆ ਜੀ ਅਗਲੇ 10ਵੇਂ ਦਿਨ, 15ਵੇਂ ਦਿਨ, 20ਵੇਂ ਦਿਨ, ਹੈ ਨਾ, ਜਦੋਂ ਸਾਰਾ ਕੁਝ ਰੀਬਿਲਡ ਹੋਣਾ। ਸੋ ਮੇਰੀ ਸਾਰਿਆਂ ਨੂੰ ਅਪੀਲ ਇਹੀ ਹੈ ਜੀ ਕਿ ਵੱਧ ਤੋਂ ਵੱਧ ਮਦਦ ਕਰਨ ਲਈ ਜਿਹੜੀਆਂ ਜਿਹੜੀਆਂ ਲੋੜਵੰਦ ਜਗ੍ਹਾ ਨੇ, ਲੋੜਵੰਦ ਲੋਕ ਨੇ, ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਜ਼ਰੂਰ ਪਹੁੰਚੋ।
ਅੱਜ ਮੈਂ ਸੱਚੀ ਦੱਸਾਂ ਤਾਂ ਮੈਂ ਇਸ ਤਰ੍ਹਾਂ ਜੋ ਹੁਣ ਵਾਪਰ ਰਿਹਾ, ਮੈਂ ਨਹੀਂ ਦੇਖਿਆ ਪਹਿਲਾਂ। ਇਹ ਦੇਖ ਕੇ ਇੰਨਾ ਮਨ ਦੁਖਦਾ ਹੈ। ਤਾਂ ਜੋ ਇਹ ਚੀਜ਼ ਆਪ ਐਕਸਪੀਰੀਅੰਸ ਕਰ ਰਹੇ ਨੇ ਲੋਕ, ਉਹ ਕੀ ਗੋ ਥਰੂ ਕਰ ਰਹੇ ਨੇ, ਅਸੀਂ ਸੋਚ ਵੀ ਨਹੀਂ ਸਕਦੇ। ਤੇ ਇਸ ਟਾਈਮ ਜੋ ਖੁਸ਼ੀ ਮਿਲ ਰਹੀ ਹੈ ਉਹਨਾਂ ਨੂੰ ਮਿਲ ਕੇ, ਉਹਨਾਂ ਜੋ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਉਹ ਅੰਦਰੋਂ ਇੰਨੀ ਸੈਟਿਸਫੈਕਸ਼ਨ ਦੇ ਰਿਹਾ ਕਿ ਕਿ ਜੋ ਤੁਹਾਨੂੰ ਹੋਰ ਕੰਮਾਂ ਤੋਂ ਨਹੀਂ ਮਿਲਦੀ, ਜੋ ਅੱਜ ਅੰਦਰੋਂ ਸਾਨੂੰ ਖੁਸ਼ੀ ਮਿਲੀ ਹੈ ਸਾਰਿਆਂ ਨੂੰ ਮਿਲ ਕੇ। ਔਰ ਇਹ ਸਾਰੇ ਸਭ ਤੋਂ ਪਹਿਲਾਂ ਸਾਨੂੰ ਇਹ ਪੁੱਛ ਰਹੇ ਨੇ ਕਿ ਤੁਸੀਂ ਚਾਹ ਪਾਣੀ ਪੀਓਗੇ? ਅਸੀਂ ਜਾਂਦੇ ਹਾਂ, ਸਭ ਤੋਂ ਪਹਿਲਾਂ ਪੁੱਛਦੇ, ਤੁਸੀਂ ਚਾਹ ਪਾਣੀ ਪੀਓਗੇ? ਇਹ ਦੇਖ ਕੇ ਇੰਨਾ ਮਨ ਭਰਦਾ ਅੰਦਰੋਂ ਕਿ ਹਲੇ ਵੀ ਇਹ ਦੂਸਰਿਆਂ ਬਾਰੇ ਸੋਚ ਰਹੇ ਨੇ।
ਪੰਜਾਬੀਆਂ ਦੇ ਦਿਲ ਆਏ।
ਹਾਂਜੀ।
ਉੱਥੇ ਹੀ ਬਾਲ ਮੁਕੰਦ ਸ਼ਰਮਾ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਦੌਰਾ ਕੀਤਾ ਤੇ ਲੋਕਾਂ ਦੀ ਹਰ ਮਦਦ ਕਰਨ ਦਾ ਭਰੋਸਾ ਦਿੱਤਾ।
ਅਸੀਂ ਧੰਨਵਾਦੀ ਹਾਂ ਐਸਡੀਆਰਐਫ, ਜਿਹੜੀ ਕਹਿੰਦੇ ਆ ਸਟੇਟ ਡਿਸਾਸਟਰ ਰਿਸਪੌਂਸ ਜਿਹੜੀ ਟੀਮ ਹੈਗੀ ਆ, ਫੋਰਸ ਆ, ਇਹਨਾਂ ਨੇ ਸਾਨੂੰ ਅੱਜ ਦੋ ਬੋਟ ਦੇ ਵਿੱਚ ਭੱਲਾ ਸਾਹਿਬ ਦੇ ਪਰਿਵਾਰ ਨੂੰ ਤੇ ਸਾਡੀ ਫੂਡ ਕਮਿਸ਼ਨ ਦੀ ਟੀਮ ਨੂੰ ਅੱਜ ਇਸ ਪਾਰ ਪਹੁੰਚਾਇਆ। ਅਸੀਂ ਪਿੰਡ ਸਾਂਗਰਾ ਪਿੰਡ 'ਚ ਅਸੀਂ ਅੱਜ ਪਰਿਵਾਰਾਂ ਨੂੰ ਮਿਲੇ ਆ। ਇੱਥੇ ਜੋ ਅਸੀਂ ਤਿਲ ਫੁੱਲ ਦੇ ਸਕਦੇ ਸੀ ਮਦਦ ਕੀਤੀ ਆ ਤੇ ਮੇਰਾ ਖਾਸ ਧੰਨਵਾਦ ਆ ਐਸਡੀਆਰਐਫ ਟੀਮ ਨੂੰ। ਤੁਹਾਡਾ ਭਾਈ ਕਹਿੰਦੇ ਹੁੰਦੇ ਆ, ਪ੍ਰਮਾਤਮਾ ਤੁਹਾਡੇ ਅੰਗ ਸੰਗ ਰਹੇ, ਚੜ੍ਹਦੀ ਕਲਾ। Thank you.
ਖੈਰ ਦੱਸ ਦਈਏ ਕਿ ਅੱਜ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਵੱਲੋਂ ਜਿੱਥੇ ਮਦਦ ਕੀਤੀ ਜਾ ਰਹੀ ਹੈ, ਸਮਾਜ ਸੇਵੀ ਜਿੱਥੇ ਮੈਦਾਨ ਦੇ ਵਿੱਚ ਆਏ ਹੋਏ ਨੇ, ਉੱਥੇ ਹੀ ਮਰਹੂਮ ਜਸਵਿੰਦਰ ਭੱਲਾ ਦਾ ਪਰਿਵਾਰ ਵੀ, ਉਹਨਾਂ ਦਾ ਪੁੱਤ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਕੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।